ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇੱਕ ਦਿਨ ਸੰਗਤ ਵਿੱਚ ਬੈਠੇ ਨੇ। ਹਰਮੰਦਰ ਸਾਹਿਬ ਜੀ ਦੀ ਅਜੇ ਉਸਾਰੀ ਚੱਲ ਰਹੀ ਹੈ ਤੇ ਪਾਤਸ਼ਾਹ ਜੀ ਨੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੰਗਤ ਵਿੱਚ ਬੈਠੇ, ਅੰਮ੍ਰਿਤ ਵੇਲੇ ਦਾ ਸਮਾਂ ਹੈ ਤੇ ਇੱਕ ਸਿੱਖ ਸਤਿਗੁਰਾਂ ਦੇ ਸਨਮੁਖ ਮੱਥਾ ਟੇਕਣ ਆਇਆ ਤੇ ਉੱਚੀ ਉੱਚੀ ਪੜ੍ਹ ਰਿਹਾ ਸੀ ਸ਼ਬਦ। ਜਦੋਂ ਸ਼ਬਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਣਿਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਬਦ ਸੁਣਦਿਆਂ ਨਾਲ ਘਬਰਾ ਗਏ। ਧਿਆਨ ਦੇਣਾ, ਕਿਉਂ? ਜਿਹੜਾ ਸ਼ਬਦ ਉਹ ਸਿੱਖ ਪੜ੍ਹ ਰਿਹਾ ਸੀ, ਉਹ ਸ਼ਬਦ ਅਸਲ ਵਿੱਚ ਕਿਸੇ ਵੀ ਗੁਰੂ ਜਾਂ ਭਗਤ ਸਾਹਿਬਾਨ ਦਾ ਉਚਾਰਨ ਕੀਤਾ ਨਹੀਂ ਸੀ। ਉਹ ਸ਼ਬਦ ਬਾਬਾ ਪ੍ਰਿਥੀ ਚੰਦ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਵੱਡੇ ਭਰਾ ਸਨ। ਬਾਬਾ ਪ੍ਰਿਥੀ ਚੰਦ ਦਾ ਪੁੱਤਰ ਸੀ ਮਿਹਰਵਾਨ। ਮਿਹਰਵਾਨ ਬੜਾ ਸਿਆਣਾ ਸੀ, ਆਮਲ ਫਾਜ਼ਲ ਸੀ। ਇਤਿਹਾਸ ਇੱਥੋਂ ਤੱਕ ਲਿਖਦਾ ਹੈ ਕਿ ਮਿਹਰਵਾਨ ਪੁੱਤਰ ਪ੍ਰਿਥੀਏ ਕਾ ਕਵਿਸ਼ਰੀ ਕਰੇ। ਗੁਰਮੁਖੀ, ਹਿੰਦਵੀ, ਫਾਰਸੀ ਨਾਲੇ ਸੰਸਕ੍ਰਿਤ ਪੜ੍ਹੇ। ਚਾਰ ਭਾਸ਼ਾਵਾਂ ਦਾ ਗਿਆਨ ਸੀ ਬਾਬਾ ਮਿਹਰਬਾਨ ਨੂੰ। ਗੁਰਮੁਖੀ ਦਾ ਗਿਆਨ, ਹਿੰਦੀ ਦਾ ਗਿਆਨ, ਪਾਰਸੀ ਦਾ ਗਿਆਨ ਤੇ ਚੌਥੀ ਲੈਂਗੁਏਜ ਸੰਸਕ੍ਰਿਤ ਦਾ ਗਿਆਨ। ਚਾਰ ਭਾਸ਼ਾਵਾਂ ਬੜੀਆਂ ਗੂੜ੍ਹ ਗਿਆਤਾ ਸੀ ਬਾਬਾ ਮਿਹਰਬਾਨ, ਬਾਬਾ ਪ੍ਰਿਥੀ ਚੰਦ ਜੀ ਦਾ ਜਿਹੜਾ ਸੁਪੁੱਤਰ ਸੀ। ਹੁਣ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲੀ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਜਦੋਂ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸਤਿਗੁਰਾਂ ਨੇ ਦਿੱਤੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੇਲੇ ਬਾਬਾ ਪ੍ਰਿਥੀ ਚੰਦ ਨੇ ਇਸ ਗੱਦੀ ਤੇ ਆਪਣਾ ਹੱਕ ਜਮਾਇਆ ਸੀ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੜਾ ਬੁਰਾ ਭਲਾ ਆਖਿਆ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ, ਪਰ ਪਾਤਸ਼ਾਹ ਜੀ ਗੋਇੰਦਵਾਲ ਤੋਂ ਉੱਠ ਕੇ ਹਰਿਮੰਦਰ ਸਾਹਿਬ ਆ ਗਏ, ਉੱਥੇ ਨਹੀਂ ਰੁਕੇ। ਸਾਰੀ ਸੰਗਤ ਵੀ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਇੱਥੇ ਆ ਗਈ ਹਰਿਮੰਦਰ ਸਾਹਿਬ। ਬਾਬਾ ਪ੍ਰਿਥੀ ਚੰਦ ਫਿਰ ਇਕੱਲਾ ਰਹਿ ਗਿਆ। ਪਰ ਸਮਾਂ ਪਾ ਕੇ ਬਾਬਾ ਪ੍ਰਿਥੀ ਚੰਦ ਉਹ ਜਿਹੜੀ ਪੋਥੀ ਸਤਿਗੁਰ ਪਾਤਸ਼ਾਹ ਜੀ ਤੱਕ ਆਈ ਸੀ, ਬਹੁਤੀ ਬਾਣੀ ਜਿਹੜੀ ਹੈ ਉਹ ਇਤਿਹਾਸ ਲਿਖਦਾ ਪੋਥੀਆਂ ਦੇ ਰੂਪ ਵਿੱਚ ਬਾਬਾ ਪ੍ਰਿਥੀ ਚੰਦ ਕੋਲੋਂ ਵੀ ਹੈ। ਪਰ ਬਾਬਾ ਪ੍ਰਿਥੀ ਚੰਦ ਹੁਣ ਆਪਣੇ ਪੁੱਤਰ ਨੂੰ ਚਾਰ ਭਾਸ਼ਾਵਾਂ ਦਾ ਗਿਆਨ ਬੜੀ ਸਿਆਣਪ ਨਾਲ ਦਿੰਦੇ ਨੇ। ਪਰ ਇਹਦੇ ਪਿੱਛੇ ਮਨਸਾ ਇਹ ਸੀ ਵੀ ਕੱਲ੍ਹ ਨੂੰ ਮੇਰਾ ਪੁੱਤਰ ਜਿਹੜਾ ਹੈ ਉਹ ਇਸ ਜ਼ਿੰਮੇਵਾਰੀ ਨੂੰ, ਇਸ ਗੱਦੀ ਨੂੰ ਸੰਭਾਲੇਗਾ। ਜਦੋਂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੇ ਘਰ ਵਿੱਚ ਵਿਆਹ ਤੋਂ ਕਿੰਨੇ ਸਾਲ ਬਾਅਦ ਕੋਈ ਔਲਾਦ ਨਾ ਹੋਈ, ਤੇ ਬਾਬਾ ਪ੍ਰਿਥੀ ਚੰਦ ਤੇ ਇਹਦੀ ਘਰ ਵਾਲੀ ਬੀਬੀ ਕਰਮੋ ਨੇ ਖੁੱਲੇ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ ਸੀ, ਕੀ ਹੋਇਆ ਜੇ ਸਾਡੇ ਘਰ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਸਾਨੂੰ ਗੱਦੀ ਨਹੀਂ ਦੇ ਕੇ ਗਏ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਘਰ ਕਿਹੜੀ ਕੋਈ ਔਲਾਦ ਹੈ, ਇਹਨਾਂ ਨੇ ਤੇ ਨਿਪੁੱਤਿਆਂ ਮਰ ਜਾਣਾ ਹੈ, ਬਾਅਦ ਵਿੱਚ ਸਾਡੇ ਪੁੱਤਰ ਮਿਹਰਬਾਨ ਨੇ ਤੇ ਗੱਦੀ ਸੰਭਾਲਣੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਿਸ ਵੇਲੇ ਸਤਿਗੁਰਾਂ ਦੇ ਗ੍ਰਹਿ ਵਿਖੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਇਸੇ ਕਰਕੇ ਬਾਬਾ ਪ੍ਰਿਥੀ ਚੰਦ ਚਾਰ ਵਾਰੀ ਯਤਨ ਕਰਦੇ ਨੇ। ਬਾਬਾ ਪ੍ਰਿਥੀ ਚੰਦ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਆਰਬਲਾ ਦੇ ਵਿੱਚ ਉਹਨਾਂ ਦੇ ਪ੍ਰਕਾਸ਼ ਤੋਂ ਬਾਅਦ ਉਹਨਾਂ ਨੂੰ ਮਾਰਨ ਦਾ, ਤਾਂ ਕਿ ਕੱਲ੍ਹ ਨੂੰ ਮੇਰਾ ਪੁੱਤਰ ਗੱਦੀ ਤੇ ਬਹਿ ਜਾਏ। ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਜਦੋਂ ਬਾਬਾ ਪ੍ਰਿਥੀ ਚੰਦ ਨੇ ਆਪਣੇ ਪੁੱਤਰ ਨੂੰ ਇਹਨਾਂ ਚਾਰ ਭਾਸ਼ਾਵਾਂ ਦਾ ਗਿਆਨ ਦਿੱਤਾ, ਉਹਨੇ ਵੀ ਨਾਲੇ ਤੇ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ ਪੋਥੀ ਵਿੱਚ ਆਪਣੇ ਕੋਲ ਇੱਕ ਗ੍ਰੰਥ ਤਿਆਰ ਕੀਤਾ, ਨਾਲੇ ਉਸ ਪੋਥੀ ਦੇ ਅੰਦਰ ਉਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ ਲਿਖਦੇ ਨੇ, ਨਾਲੇ ਆਪਣੇ ਵੱਲੋਂ ਉਚਾਰਨ ਕੀਤੀ ਹੋਈ ਬਾਣੀ, ਕਿਉਂਕਿ ਵਿਦਵਾਨ ਬੜਾ ਸੀ, ਕਾਵ ਰਚਨਾ ਕਰਨੀ ਸਿੱਖ ਗਿਆ, ਆਪਣੇ ਵੱਲੋਂ ਵੀ ਇਹਨੇ ਬਾਣੀ ਬਣਾਉਣੀ ਸ਼ੁਰੂ ਕਰ ਦਿੱਤੀ। ਪਰ ਜਦੋਂ ਬਾਣੀ ਦੀ ਸੰਪੂਰਨਤਾ ਕਰਦਾ ਸੀ, ਸ਼ਬਦ ਦੀ ਸੰਪੂਰਨਤਾ ਕਰਦਾ ਸੀ, ਤੇ ਥੱਲੇ ਨਾਮ ਨਾਨਕ ਪਾ ਦਿੰਦਾ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹਰ ਸ਼ਬਦ ਦਾ ਜਦੋਂ ਸੰਪੂਰਨਤਾ ਹੁੰਦੀ ਹੈ, ਨਾਨਕ ਪਦ ਤੇ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਤੇ ਗੁਰੂ ਤੇਗ ਬਹਾਦਰ ਸਾਹਿਬ, 6 ਗੁਰੂ ਸਾਹਿਬਾਨਾਂ ਦੀ ਬਾਣੀ ਨਾਨਕ ਪਦ ਤੇ ਸੰਪੂਰਨਤਾ, ਲੋਕਾਂ ਦੇ ਅੰਦਰ ਭਰਮ ਪਾਉਣ ਦੇ ਲਈ। ਹੁਣ ਉਹ ਸਿੱਖ ਨੇ ਜਦੋਂ ਸ਼ਬਦ ਪੜ੍ਹਿਆ, ਉਹ ਸ਼ਬਦ ਸੀ ਬਾਬਾ ਮਿਹਰਬਾਨ ਦਾ ਉਚਾਰਨ ਕੀਤਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸਮਝ ਆ ਗਈ ਤੇ ਪਾਤਸ਼ਾਹ ਜੀ ਨੇ ਉਸ ਵੇਲੇ ਬਾਬਾ ਬੁੱਢਾ ਜੀ ਨੂੰ, ਭਾਈ ਗੁਰਦਾਸ ਜੀ ਨੂੰ ਬੁਲਾਇਆ ਤੇ ਬੁਲਾ ਕੇ ਆਖਿਆ ਵੀ ਭਾਈ ਗੁਰਦਾਸ ਜੀ, ਹੁਣ ਤੇ ਸਮਾਂ ਹੈ, ਜੇ ਯਤਨ ਨਾ ਕੀਤਾ ਸਾਰੀ ਬਾਣੀ ਨੂੰ ਇੱਕ ਥਾਂ ਤੇ ਇਕੱਠਾ ਕਰਨ ਦਾ, ਤੇ ਫਿਰ ਹੋ ਸਕਦਾ ਕੱਲ ਨੂੰ ਸਿੱਖਾਂ ਦੇ ਅੰਦਰ ਇਹ ਭਰਮ ਪੈਦਾ ਹੋ ਜਾਏ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੇ ਭੁਲੇਖੇ ਕਿਤੇ ਐਸਾ ਨਾ ਹੋਵੇ ਸਿੱਖ ਕੱਚੀ ਬਾਣੀ ਪੜ੍ਹਨੀ ਸ਼ੁਰੂ ਕਰ ਦੇਣ, ਸਿੱਖ ਉਸ ਬਾਣੀ ਨੂੰ ਪੜ੍ਹਨੀ ਸ਼ੁਰੂ ਕਰ ਦੇਣ ਜੋ ਕਰਤੇ ਦੀ, ਅਕਾਲ ਪੁਰਖ ਦੀ ਬਾਣੀ ਹੈ ਹੀ ਨਹੀਂ। ਸਾਹਿਬ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਾਹਮਣੇ ਇੱਕ ਘਟਨਾ ਆਈ। ਦੂਸਰੀ ਘਟਨਾ ਇਤਿਹਾਸ ਲਿਖਦਾ ਵੀ ਸਤਿਗੁਰ ਪਾਤਸ਼ਾਹ ਜੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਵੀ ਬਾਬੇ ਨਾਨਕ ਦੇ ਪੰਥ ਦਾ ਵਿਸਥਾਰ ਬਹੁਤ ਹੋ ਗਿਆ, ਹੁਣ ਇੱਧਰ ਹਰਮੰਦਰ ਸਾਹਿਬ ਜੀ ਦੀ ਸੰਪੂਰਨਤਾ ਹੋਣ ਵਾਲੀ ਏ, ਹਰਮੰਦਰ ਸਾਹਿਬ ਪੂਰਨ ਤੌਰ ਤੇ ਬਣਨ ਵਾਲਾ ਹੈ। ਇੱਧਰ ਸਤਿਗੁਰ ਪਾਤਸ਼ਾਹ ਜੀ ਨੇ ਸੋਚਿਆ ਵੀ ਹੁਣ ਸਾਰੇ ਸਿੱਖਾਂ ਤੱਕ ਇਹ ਬਾਣੀ ਇੱਕ ਰੂਪ ਦੇ ਵਿੱਚ ਪਹੁੰਚਾਈ ਜਾਏ। ਫਿਰ ਪਾਤਸ਼ਾਹ ਜੀ ਨੇ ਰਹਿਮਤ ਕਰਕੇ ਏਕ ਦਿਵਸ ਪ੍ਰਭ ਪ੍ਰਾਤੈ ਕਾਲ, ਦਇਆ ਭਈ ਪ੍ਰਭ ਦੀਨ ਦਿਆਲ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਪੰਥ ਹੈ ਉਹਦਾ ਵਿਸਥਾਰ ਹੋ ਗਿਆ, ਤੇ ਕਾਰਨ ਕੀਜੈ ਅਬ ਗ੍ਰੰਥ। ਇਸ ਕਰਕੇ ਹੁਣ ਗ੍ਰੰਥ ਬਣਾ ਦੇਣਾ ਚਾਹੀਦਾ ਹੈ। ਸਾਹਿਬ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਾਰਜ 1601 ਈਸਵੀ ਨੂੰ ਸ਼ੁਰੂ ਕੀਤਾ ਤੇ 1604 ਈਸਵੀ 3 ਸਾਲ ਲੱਗੇ ਸਤਿਗੁਰਾਂ ਨੂੰ। ਇਹਦੇ ਲਈ ਇੱਕ ਸਥਾਨ ਨਿਯਤ ਕੀਤਾ ਗਿਆ, ਰਾਮਸਰ ਸਰੋਵਰ। ਆਪ ਸਾਰੇ ਜਦੋਂ ਉਸ ਪਾਵਨ ਸਥਾਨ ਦੇ ਦੀਦਾਰ ਕਰਦੇ ਹੋ, ਉਸ ਸਰੋਵਰ ਦੇ ਕੰਢੇ ਤੇ ਬੜੇ ਸੋਹਣੇ ਸੋਹਣੇ, ਉੱਥੇ ਪਹਿਲਾਂ ਇੱਕ ਸਰੋਵਰ ਤਿਆਰ ਕੀਤਾ ਗਿਆ। ਪਹਿਲਾਂ ਸਰੋਵਰ ਨਹੀਂ ਸੀ, ਉੱਥੇ ਇੱਕ ਸਰੋਵਰ ਤਿਆਰ ਕੀਤਾ ਗਿਆ। ਉਹਦੇ ਕੰਢੇ ਤੇ ਸਤਿਗੁਰ ਨੇ ਬੜੇ ਸੋਹਣੇ ਸੋਹਣੇ ਰੁੱਖ ਲਗਵਾਏ। ਉਹਨਾਂ ਵਿੱਚੋਂ ਅੰਜੀਰ ਦੇ, ਪਿੱਪਲ ਦੇ, ਬੇਰੀ ਦੇ ਰੁੱਖ, ਤਾਂ ਜਿਨ੍ਹਾਂ ਦੀ ਛਾਂ ਬੜੀ ਸੰਘਣੀ ਹੁੰਦੀ ਹੈ, ਸਤਿਗੁਰ ਨੇ ਰੁੱਖ ਲਗਵਾਏ। ਉਹਨਾਂ ਰੁੱਖਾਂ ਦੀ ਛਾਂ ਦੇ ਥੱਲੇ ਬੈਠ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਭਾਈ ਗੁਰਦਾਸ ਜੀ ਬਾਣੀ ਲਿਖਦੇ ਨੇ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਬਾਣੀ ਉਚਾਰਨ ਕਰਦੇ ਨੇ। ਤੇ ਭਾਈ ਬੰਨੋ ਜੀ ਬਹੁਤ ਵੱਡੇ ਸਿੱਖ ਹੋਏ ਨੇ, ਸਤਿਗੁਰਾਂ ਦੇ ਚਰਨਾਂ ਵਿੱਚ ਬੜੀ ਸੇਵਾ ਇਹਨਾਂ ਨੇ, ਅਨਿੰਨ ਸੇਵਾ ਕੀਤੀ ਏ। ਕਲਮ ਘੜਨੀ, ਸਿਆਹੀ ਬਣਾਣੀ, ਕਿਉਂਕਿ ਜਿਹੜੀ ਸਿਆਹੀ ਬਣਾਣੀ ਹੈ ਨਾ, ਇਹ ਕੋਈ ਅੱਜ ਦੇ ਤਰੀਕੇ ਨਹੀਂ ਸਨ ਵੀ ਬਾਜ਼ਾਰੋਂ ਗਏ ਤੇ ਬਣੀ ਬਣਾਈ ਸਿਆਹੀ ਲੈ ਆਂਦੀ। ਸਿਆਹੀ ਨੂੰ ਬਣਾਉਣ ਦੀ ਵਿਧੀ ਵੀ ਬੜੀ ਕਮਾਲ ਦੀ ਹੈ। ਜੇ ਤੁਸੀਂ ਵੇਖੋਗੇ ਨਾ, ਪੁਰਾਣੇ ਗ੍ਰੰਥਾਂ ਦੇ ਵਿੱਚ ਸਿਆਹੀ ਬਣਾਉਣ ਦੀ ਵਿਧੀ ਵੀ ਅੰਕਿਤ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਲਈ ਸਿਆਹੀ ਦੀ, ਦਵਾਤ ਦੀ, ਕਲਮ ਦੀ ਸੇਵਾ ਜਿਹੜੀ ਹੈ ਉਹ ਭਾਈ ਬੰਨੋ ਜੀ ਨੇ ਨਿਭਾਈ। ਕਈ ਕਈ ਮਹੀਨੇ ਲੱਗ ਜਾਂਦੇ ਸਨ ਸਿਆਹੀ ਤਿਆਰ ਕਰਨ ਦੇ ਵਿੱਚ, ਕਈ ਕਈ ਮਹੀਨੇ। ਅਗਰ ਥੋੜ੍ਹੀ ਸਿਆਹੀ ਤਿਆਰ ਕਰਨੀ ਸੀ, ਐਸਾ ਨਹੀਂ ਵੀ ਅੱਜ ਯਤਨ ਕੀਤਾ ਤੇ ਬੰਦਾ ਆਖੇ ਵੀ 2 ਘੰਟੇ, 6 ਘੰਟੇ, 4 ਘੰਟੇ ਬਣਾਈ ਸਿਆਹੀ ਤੇ ਅੱਗੇ ਲਿਆ ਦਿੱਤੀ, ਨਹੀਂ, ਕਈ ਕਈ ਮਹੀਨੇ ਲੱਗ ਜਾਂਦੇ ਸਨ ਸਿਆਹੀ ਤਿਆਰ ਕਰਨ ਵਿੱਚ। ਉਹ ਸਿਆਹੀ ਤਿਆਰ ਕਰਨ ਦੀ ਸੇਵਾ ਭਾਈ ਬੰਨੋ ਜੀ ਨੇ ਲਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਾਰਜ ਆਰੰਭ ਕੀਤਾ ਬੜੀ ਤਰਤੀਬ ਨਾਲ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਤਿਗੁਰਾਂ ਨੇ ਆਪਣੀ ਬਾਣੀ ਜੋ ਵੀ ਸੀ ਉਹ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਔਰ ਤਰਤੀਬ ਵਾਈਜ਼। ਪਹਿਲੋਂ ਸਤਿਗੁਰ ਪਾਤਸ਼ਾਹ ਜੀ ਨੇ ਜੋ ਜਪਜੀ ਸਾਹਿਬ ਜੀ ਦੀ ਬਾਣੀ ਹੈ, ਫਿਰ ਸੋ ਦਰ ਦੀ ਬਾਣੀ, ਫਿਰ ਸੋ ਪੁਰਖ ਦੀ ਬਾਣੀ, ਫਿਰ ਸੋਹਿਲੇ ਦੀ ਬਾਣੀ। ਇਹ ਨਿਤਨੇਮ ਦੀਆਂ ਬਾਣੀਆਂ ਸਨ ਜਿਹੜੀਆਂ ਉਸ ਵੇਲੇ ਸਿੱਖ ਪੜ੍ਹਦੇ ਹੁੰਦੇ ਸਨ। ਇਸ ਤੋਂ ਬਾਅਦ ਫਿਰ ਰਾਗ ਆਰੰਭ ਹੋਏ। ਰਾਗਾਂ ਦੇ ਅੰਦਰ ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਸ਼ਬਦ, ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸ਼ਬਦ ਨਹੀਂ ਸਿਰਫ ਰਾਗ ਸ਼ਲੋਕ ਨੇ, ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸ਼ਬਦ, ਫਿਰ ਗੁਰੂ ਰਾਮਦਾਸ ਸਾਹਿਬ ਜੀ ਦੇ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੇ ਸ਼ਬਦ।
ਇਸ ਤੋਂ ਬਾਅਦ ਫਿਰ ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਨੂੰ ਜਿਹੜਾ ਇਹ ਨਹੀਂ ਵੀ ਸਿਰਫ ਗੁਰੂ ਨਾਨਕ ਸਾਹਿਬ ਜੀ ਦੀ ਸ਼ਬਦ, ਸ਼ਬਦਾਂ ਤੋਂ ਬਾਅਦ ਫਿਰ ਛੰਤ, ਅਸ਼ਟਪਦੀਆਂ ਵੱਖੋ ਵੱਖਰੀ ਤਰਤੀਬ ਵਿੱਚ ਦਿੱਤੀ ਸਾਰੀ ਬਾਣੀ ਸਤਿਗੁਰਾਂ ਨੇ। ਔਰ ਹਰ ਸ਼ਬਦ ਦੀ ਸੰਪੂਰਨਤਾ ਤੋਂ ਬਾਅਦ ਕਿੰਨੇ ਸ਼ਬਦ ਹੋ ਗਏ ਨੇ। ਮੰਨ ਲਓ ਹੁਣ ਸ਼੍ਰੀ ਰਾਗ ਸ਼ੁਰੂ ਹੋਇਆ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼੍ਰੀ ਰਾਗ ਦੇ ਅੰਦਰ 10 ਸ਼ਬਦ ਨੇ। ਸਤਿਗੁਰ ਨੇ ਜਿੱਥੇ ਪਹਿਲਾ ਸ਼ਬਦ ਖਤਮ ਸਮਾਪਤੀ ਹੋਈ ਉੱਥੇ ਏਕਾ ਪਾਇਆ, ਜਿੱਥੇ ਦੂਜਾ ਸ਼ਬਦ ਸਮਾਪਤ ਹੋਇਆ ਉੱਥੇ 2 ਪਾਇਆ। ਇਸੇ ਤਰ੍ਹਾਂ ਜਦੋਂ 10 ਸ਼ਬਦ ਸੰਪੂਰਨ ਹੋਣ ਤੋਂ ਬਾਅਦ ਧੰਨ ਗੁਰੂ ਅੰਗਦ ਦੇਵ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਆਈ ਤੇ ਸਤਿਗੁਰ ਪਾਤਸ਼ਾਹ ਜੀ ਨੇ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਦਾ ਪਹਿਲਾ ਸ਼ਬਦ ਪੂਰਾ ਹੋਇਆ ਉਸ ਤੋਂ ਬਾਅਦ ਇੱਕ ਨਹੀਂ ਪਾਇਆ, ਸਿਰਫ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਦਾ ਇੱਕ ਸ਼ਬਦ ਪਾ ਕੇ ਫਿਰ 2 ਡੰਡੀਆਂ, ਫਿਰ ਅੱਗੇ 10 ਪਾਇਆ ਵੀ 10 ਸ਼ਬਦ ਇਸੇ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੇ ਪਹਿਲੋਂ ਹੋ ਚੁੱਕੇ ਨੇ। ਫਿਰ ਡੰਡੀਆਂ ਪਾ ਕੇ ਅੱਗੇ 11 ਪਾਇਆ ਵੀ ਹੁਣ ਸ਼੍ਰੀ ਰਾਗ ਦੇ 11 ਰਾਗ ਸ਼ਬਦ ਪੂਰੇ ਹੋ ਗਏ ਨੇ। ਕਿੰਨੀ ਤਰਤੀਬ, ਐਵੇਂ 3 ਸਾਲ ਦਾ ਸਮਾਂ ਨਹੀਂ ਲੱਗਾ। ਕਾਰਨ ਕੀ ਸੀ ਇੰਨੀ ਗੰਭੀਰ ਔਰ ਇੰਨੀ ਬਾਰੀਕ ਤਰਤੀਬ ਦੇਣ ਦਾ, ਤਾਂ ਕਿ ਕੱਲ ਨੂੰ ਕੋਈ ਜਿੰਨਾ ਮਰਜ਼ੀ ਯਤਨ ਕਰੇ ਸਤਿਗੁਰਾਂ ਦੀ ਬਾਣੀ ਦੇ ਵਿੱਚ ਆਪਣੀ ਬਾਣੀ ਅੰਕਿਤ ਨਾ ਕਰ ਸਕੇ। ਨਹੀਂ ਤੇ ਕੋਈ ਚਾਹੁੰਦਾ ਇੱਕ ਸ਼ਬਦ ਤੋਂ ਬਾਅਦ ਆਪਣਾ ਸ਼ਬਦ ਵਿੱਚ ਲਿਖ ਦਿੰਦਾ। ਨਹੀਂ, ਸਤਿਗੁਰ ਨੇ ਬੜੀ ਬਰੀਕੀ ਨਾਲ 3 ਸਾਲ ਦਾ ਸਮਾਂ ਲਾ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਸਮੁੱਚੀ ਬਾਣੀ ਦੀ ਰੂਪਰੇਖਾ ਬਣਾ ਕੇ ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਸੰਪਾਦਿਤ ਕਰਾਈ। ਫਿਰ ਜਦੋਂ ਸਤਿਗੁਰ ਜੀ ਬਾਣੀ ਲਿਖ ਰਹੇ ਸਨ, ਜਦੋਂ ਪਤਾ ਲੱਗਾ ਦੂਰ ਦੂਰ ਜਿਹੜੇ ਹੋਰ ਭਗਤ ਸਨ ਬਾਣੀ ਲਿਖਣ ਵਾਲੇ, ਜਿਨ੍ਹਾਂ ਨੂੰ ਪਤਾ ਲੱਗਾ, ਇੱਕ ਤੇ ਇਸ ਗੱਲ ਦੇ ਉੱਤੇ ਕਈ ਲੋਕਾਂ ਨੇ ਆ ਕੇ ਵਿਰੋਧਤਾ ਕੀਤੀ ਵੀ ਤੁਸੀਂ ਬਾਬਾ ਕਬੀਰ ਜੀ ਬਾਣੀ ਕਿਉਂ ਲਿਖ ਰਹੇ ਹੋ, ਤੁਸੀਂ ਭਗਤ ਰਵਿਦਾਸ ਦੀ ਬਾਣੀ ਕਿਉਂ ਲਿਖ ਰਹੇ ਹੋ, ਤੁਸੀਂ ਭਗਤ ਨਾਮਦੇਵ ਦੀ, ਕਿਉਂਕਿ ਜਿੰਨੇ ਭਗਤ ਹੋਏ ਨੇ ਬਹੁਤਾਤ ਭਗਤਾਂ ਵਿੱਚੋਂ ਭਗਤ ਨੇ ਜਿਨ੍ਹਾਂ ਨੂੰ ਉਸ ਸਮੇਂ ਦੇ ਅੰਦਰ ਨੀਵੀਂ ਜਾਤ ਦੇ ਆਖਿਆ ਜਾਂਦਾ ਸੀ। ਤੇ ਜਿਹੜਾ ਸਨਾਤਨ ਮਤ ਹੈ ਉਹ ਕਹਿੰਦਾ ਸੀ ਜਿਹੜਾ ਨੀਵੀਂ ਜਾਤ ਦਾ ਏ ਉਸ ਬੰਦੇ ਨੂੰ ਧਰਮ ਦੀ ਚੌਖਟ ਤੇ ਵੀ ਚੜਨ ਨਹੀਂ ਦੇਣਾ ਚਾਹੀਦਾ। ਧਿਆਨ ਦੇਣਾ, ਸਨਾਤਨ ਮਤ ਦੇ ਅੰਦਰ ਚਾਰ ਵਰਨ ਨੇ ਨਾ, ਬ੍ਰਾਹਮਣ ਹੈ, ਖੱਤਰੀ ਹੈ, ਸ਼ੂਦਰ ਹੈ, ਵੈਸ਼ ਹੈ। ਸ਼ੂਦਰ ਨੂੰ ਜਿਹੜਾ ਨੀਵੀਂ ਜਾਤ ਦਾ ਹੈ, ਜਿਹਦੇ ਅੰਦਰ ਤਕਰੀਬਨ ਸਾਰੇ ਭਗਤ ਹੋਏ ਨੇ, ਉਹਨਾਂ ਨੂੰ ਧਰਮ ਦੀ ਚੌਖਟ ਤੇ ਚੜਨ ਦਾ ਵੀ ਹੱਕ ਨਹੀਂ ਸੀ। ਇੱਥੋਂ ਤੱਕ ਕਿ ਜਦੋਂ ਉਹ ਸਮਾਜ ਵਿੱਚ, ਨਗਰ ਦੇ ਵਿੱਚ ਜਿੱਥੇ ਉਹਨਾਂ ਦੇ ਸਥਾਨ ਹੁੰਦੇ ਸੀ, ਉਹ ਪਿੰਡ ਤੋਂ ਬਾਹਰ ਇੱਕ ਪਾਸੇ ਹੁੰਦੇ ਸਨ।
ਤੇ ਜੇ ਉਹਨਾਂ ਨੂੰ ਨਗਰ ਦੇ ਵਿੱਚ ਆਉਣਾ ਪੈਂਦਾ ਸੀ ਤੇ ਸੁਭਾਵਕ ਹੈ ਕਿਸੇ ਬ੍ਰਾਹਮਣ ਦੇ ਘਰ ਦੇ ਅੱਗੋਂ ਜੇ ਉਹਨਾਂ ਨੂੰ ਲੰਘਣਾ ਪੈ ਗਿਆ, ਮੰਨ ਲਓ ਹੁਣ ਇੱਕ ਥਾਂ ਤੇ ਬ੍ਰਾਹਮਣ ਦਾ ਘਰ ਬਣਿਆ, ਬ੍ਰਾਹਮਣ ਉੱਥੇ ਰਹਿੰਦਾ ਹੈ, ਉੱਚੀ ਜਾਤ ਦਾ ਬ੍ਰਾਹਮਣ ਆਪਣੇ ਆਪ ਨੂੰ ਕਹਿੰਦਾ ਸੀ, ਤੇ ਜੇ ਉਹਨੂੰ ਬ੍ਰਾਹਮਣ ਦੇ ਘਰ ਦੇ ਅੱਗੋਂ ਲੰਘਣਾ ਪੈ ਗਿਆ ਤੇ ਉਹਦੇ ਲਈ ਹਦਾਇਤ ਸੀ, ਉਹ ਬ੍ਰਾਹਮਣ ਦੇ ਘਰ ਦੇ ਅੱਗੋਂ ਤਾਂ ਲੰਘੇਗਾ ਜੇ ਆਪਣੇ ਪੈਰਾਂ ਵਿੱਚ ਪਾਈ ਹੋਈ ਜੁੱਤੀ ਨੂੰ ਆਪਣੇ ਸਿਰ ਤੇ ਰੱਖੇਗਾ। ਇਹ ਹਦਾਇਤਾਂ ਸਨ ਸਮਾਜ ਦੇ ਅੰਦਰ ਉਸ ਸਮੇਂ ਦੇ ਅੰਦਰ। ਤੇ ਇਸ ਕਾਰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਬੜੀਆਂ ਐਸੀਆਂ ਉਸ ਵਕਤ ਦੇ ਅੰਦਰ ਔਖਾਈਆਂ ਵੀ ਆਈਆਂ, ਔਰ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਸਭ ਤੋਂ ਵੱਡਾ ਕਾਰਨ ਹੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਿਰਜਣਾ ਸੀ। ਚੇਤੇ ਰੱਖਿਓ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਹਿਣਾ ਪਿਆ, ਸਭ ਤੋਂ ਵੱਡਾ ਕਾਰਨ ਸੀ ਸਾਨੂੰ ਗ੍ਰੰਥ ਦੀ ਦੇਣ ਦੇਣਾ, ਕਿਉਂਕਿ ਬਹੁਤਿਆਂ ਨੂੰ ਇਹ ਚੰਗਾ ਨਹੀਂ ਲੱਗਾ ਉਸ ਵਕਤ, ਉਸ ਸਮੇਂ ਦੇ ਅੰਦਰ। ਇਸ ਸਮੇਂ ਦੇ ਅੰਦਰ ਚਾਰ ਭਗਤ ਹੋਰ ਆਏ ਜਿਹੜੇ ਬੜੀ ਉੱਚੀ ਜਾਤ ਦੇ ਆਪਣੇ ਆਪ ਨੂੰ ਬ੍ਰਾਹਮਣ ਕਹਿੰਦੇ ਸਨ। ਇਹਨਾਂ ਵਿੱਚੋਂ ਕਾਨਾ, ਛੱਜੂ, ਪੀਲੂ ਤੇ ਹੁਸੈਨ, ਇਹਨਾਂ ਵਰਗੇ ਵੀ ਸਤਿਗੁਰਾਂ ਦੇ ਚਰਨਾਂ ਅੰਦਰ ਆ ਕੇ ਕਹਿੰਦੇ ਸਾਡੀ ਬਾਣੀ ਵੀ ਲਿਖੋ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉਹਨਾਂ ਦੀ ਬਾਣੀ ਸੁਣਦੇ ਨੇ ਤੇ ਸੁਣਨ ਤੋਂ ਬਾਅਦ ਉਹਨਾਂ ਨੂੰ ਮਨਾ ਕਰ ਦਿੰਦੇ ਨੇ। ਕਿਉਂ? ਕਿਉਂਕਿ ਗੁਰੂ ਪਾਤਸ਼ਾਹ ਜੀ ਜਿਹੜੀ ਬਾਣੀ, ਜੋ ਸ਼ਬਦ ਸਾਨੂੰ ਜੀਵਨ ਜਾਂਚ ਵਿੱਚ ਦੇ ਕੇ ਜਾ ਰਹੇ ਨੇ, ਉਹਨਾਂ ਸਾਰੇ ਸ਼ਬਦਾਂ ਦੇ ਵਿੱਚੋਂ ਸਿਰਫ ਇੱਕ ਅਕਾਲ ਪੁਰਖ ਦੀ ਭੈ ਭਾਵਨੀ ਦੀ ਝਲਕ ਹੈ, ਉਹਦੇ ਵਿੱਚ ਸਾਡੇ ਲਈ ਇੱਕ ਜੀਵਨ ਜਾਂਚ ਹੈ। ਪਰ ਜਿਹੜੇ ਸ਼ਬਦ ਹੁਣ ਜਿਵੇਂ ਕਾਨੇ ਨੇ ਆ ਕੇ ਆਖਿਆ ਵੀ ਮੈਂ ਕਾਨਾ, ਕਾਨਾ ਮੇਰੀ ਪੀਠ, ਕਾਨਾ ਆਗੇ ਕਾਨਾ ਡੀਠ, ਜਤ ਦੇਖੋ ਤਤ ਕਾਨਾ ਭਾਈ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਤੂੰ ਤੇ ਮੈਂ ਮੈਂ ਹੀ ਕਰੀ ਜਾਂਦਾ, ਤੇਰੀ ਬਾਣੀ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ, ਆਦਿ ਗ੍ਰੰਥ ਵਿੱਚ ਨਹੀਂ ਲਿਖ ਸਕਦੇ। ਜਿਹੜਾ ਮੈਂ ਤੋਂ ਸ਼ੁਰੂ ਹੋ ਗਿਆ, ਜਿਹਦੇ ਅੰਦਰ ਮੈਂ ਹੀ ਮੈਂ ਭਰੀ ਏ, ਉਹ ਕਿਵੇਂ ਕਿਸੇ ਨੂੰ ਰੱਬ ਨਾਲ ਜੁੜਨ ਦਾ ਸੰਦੇਸ਼ ਦੇ ਸਕਦਾ ਹੈ? ਸਤਿਗੁਰ ਨੇ ਮਨਾ ਕਰ ਦਿੱਤਾ। ਇਸੇ ਤਰ੍ਹਾਂ ਇਹ ਚਾਰੇ ਭਗਤ ਬੜੇ ਗੁੱਸੇ ਵਿੱਚ, ਇਹਨਾਂ ਵਿੱਚੋਂ ਜਿਹੜਾ ਕਾਨਾ ਸੀ ਇਹਨਾਂ ਸਾਰਿਆਂ ਦਾ ਆਗੂ ਸੀ। ਧਿਆਨ ਦੇਣਾ, ਇਹ ਆਗੂ ਵੀ ਸੀ ਤੇ ਜਿਹੜਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉਸ ਵਕਤ ਦੇ ਅੰਦਰ ਚੰਦੂ ਸੀ ਜਿਹੜਾ, ਇਹ ਚੰਦੂ ਦੀ ਰਿਸ਼ਤੇਦਾਰੀ ਦੇ ਵਿੱਚੋਂ ਦਾ ਮਾਮਾ ਲੱਗਦਾ ਸੀ। ਇਸ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹ ਉਸ ਵਕਤ ਜਾਣ ਤੋਂ ਪਹਿਲਾਂ ਇਹ ਕਿਹਾ ਸੀ ਕਿ ਜੇ ਤੁਸੀਂ ਇਹ ਗ੍ਰੰਥ ਤਿਆਰ ਕਰ ਵੀ ਲਿਆ ਏ ਤੇ ਇਸ ਗ੍ਰੰਥ ਨੂੰ ਮੈਂ ਸਰਕਾਰ ਜਾ ਕੇ, ਕਿਉਂਕਿ ਉਸ ਵੇਲੇ ਮੁਸਲਮਾਨਾਂ ਦਾ ਜਿਸ ਜਹਾਂਗੀਰ ਜਿਹੜਾ ਸੀ ਉਹ ਗੱਦੀ ਦੇ ਉੱਪਰ ਸੁਭਾਇਮਾਨ ਸੀ, ਹਿੰਦੁਸਤਾਨ ਦਾ ਮਾਲਕ ਸੀ, ਉਹ ਇੱਥੋਂ ਦਾ ਬਾਦਸ਼ਾਹ ਸੀ।
ਇਹਨੇ ਆਖਿਆ ਵੀ ਮੈਂ ਸਰਕਾਰੇ ਜਾ ਕੇ ਤੁਹਾਡੇ ਖਿਲਾਫ ਇਹ ਗੱਲ ਕਵਾਂਗਾ, ਵੇਖਣਾ ਤੁਸੀਂ ਇਸ ਗ੍ਰੰਥ ਨੂੰ ਕਿਵੇਂ ਲੋਕਾਂ ਤੱਕ ਲੈ ਕੇ ਜਾਂਦੇ ਹੋ। ਹਾਲਾਂਕਿ ਇਹ ਲਾਹੌਰ ਜਾਣ ਤੋਂ ਪਹਿਲਾਂ ਰਾਹ ਵਿੱਚ ਇਹਦੀ ਮੌਤ ਹੋ ਗਈ ਸੀ, ਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹਨਾਂ ਚਾਰਾਂ ਭਗਤਾਂ ਨੂੰ ਬਾਣੀ ਲਿਖਣ ਤੋਂ ਮਨਾ ਕਰ ਦਿੱਤਾ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਢੰਗ ਦੇ ਨਾਲ ਇਸ ਸਾਰੀ ਬਾਣੀ ਨੂੰ ਸੰਕਲਿਤ ਕਰਕੇ ਸੰਪਾਦਿਤ ਕੀਤਾ। ਜਿੱਦਣ ਭਾਦੋ ਦਾ ਮਹੀਨਾ ਆਰੰਭ ਹੋਇਆ, ਜਿਹਨੂੰ ਭਾਦੋ ਵਦੀ ਇੱਕ ਕਿਹਾ ਗਿਆ, ਉਸ ਸਮੇਂ ਦੇ ਅੰਦਰ ਉਸ ਵੇਲੇ ਇਹ ਬਾਣੀ ਪੂਰਨ ਤੌਰ ਤੇ ਸਤਿਗੁਰਾਂ ਨੇ ਗ੍ਰੰਥ ਤਿਆਰ ਕਰ ਲਿਆ। ਫਿਰ ਸਤਿਗੁਰ ਪਾਤਸ਼ਾਹ ਜੀ ਨੂੰ ਕੁਝ ਦਿਨ ਲੱਗੇ ਜਿਹੜਾ ਤਤਕਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦੋ ਤਤਕਰੇ ਨੇ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਰੰਭ ਕਰਦੇ ਹੋ, ਵੇਖਦੇ ਹੋ, ਪਹਿਲਾ ਤਤਕਰਾ ਹੈ ਰਾਗਾਂ ਦਾ, ਜਿਨ੍ਹਾਂ ਵਿੱਚ ਰਾਗਾਂ ਦੀ ਸੂਚੀ ਦਿੱਤੀ ਹੈ ਵੀ ਕਿੰਨੇ ਰਾਗ ਨੇ। ਦੂਜਾ ਤਤਕਰਾ ਹੈ ਸ਼ਬਦਾਂ ਦਾ, ਹਰ ਇੱਕ ਸ਼ਬਦ ਦਾ ਵਰਣਨ ਸਤਿਗੁਰ ਨੇ ਕੀਤਾ ਹੈ, ਜਿਵੇਂ ਕਿੰਨੇ ਸ਼ਬਦ ਨੇ ਸ਼੍ਰੀ ਰਾਗ ਦੇ ਅੰਦਰ, ਉਹਦੇ ਚੋਂ ਗੁਰੂ ਨਾਨਕ ਸਾਹਿਬ ਜੀ ਦੇ ਕਿੰਨੇ ਨੇ, ਗੁਰੂ ਅਮਰਦਾਸ ਸਾਹਿਬ ਜੀ ਦੇ, ਗੁਰੂ ਰਾਮਦਾਸ ਜੀ ਦੇ, ਬਾਬਾ ਕਬੀਰ ਸਾਹਿਬ ਜੀ ਦੇ, ਭਗਤ ਰਵਿਦਾਸ ਜੀ ਦੇ, ਸਾਰੀ ਬਾਣੀ ਨੂੰ ਤਰਤੀਬ ਦਿੱਤੀ, ਰਾਗਾਂ ਦਾ ਤਤਕਰਾ ਤਿਆਰ ਕੀਤਾ। ਫਿਰ ਸਾਹਿਬ ਜੀ ਨੇ ਭਾਈ ਬੰਨੋ ਨੂੰ ਆਖਿਆ ਵੀ ਤੁਸੀਂ ਹੁਣ ਇਹਦੀ ਜਿਲਤ ਕਰਾ ਕੇ ਲਿਆਓ, ਕਿਉਂਕਿ ਉਸ ਵੇਲੇ ਹਰਮੰਦਰ ਸਾਹਿਬ ਜੀ ਦੇ ਅੰਦਰ ਕੋਈ ਐਸੀ ਪੋਸਿਬਿਲਿਟੀ ਨਹੀਂ ਸੀ ਵੀ ਇੱਥੇ ਰਹਿ ਕੇ ਏਡੇ ਵੱਡੇ ਗ੍ਰੰਥ, ਕਿਉਂਕਿ 974 ਅੰਕ ਸੀ ਉਸ ਵੇਲੇ। ਅੱਜ 1430 ਅੰਕ ਨੇ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ। ਉਸ ਵੇਲੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਗਿਣਤੀ ਉਹ 974 ਸੀ। 974 ਅੰਕ, ਆਕਾਰ ਵੱਡਾ ਸੀ ਇਸ ਤੋਂ, ਹਸਤ ਲਿਖਤ ਹੱਥ ਨਾਲ ਲਿਖੀ ਹੋਈ ਬਾਣੀ ਸੀ, ਲੜੀਵਾਰ ਬੀੜ ਤਿਆਰ ਕੀਤੀ ਸੀ ਸਤਿਗੁਰਾਂ ਨੇ। ਪਾਤਸ਼ਾਹ ਜੀ ਦੀ ਇਹ ਸਮੁੱਚੇ ਜਿਹੜੇ ਅੰਗ ਲਿਖੇ ਸਨ, ਇਹਨਾਂ ਨੂੰ ਜਿਲਤ ਕਰਾਣੀ, ਉਹਦੇ ਲਈ ਸਤਿਗੁਰ ਨੇ ਬਾਬਾ ਭਾਈ ਬੰਨੋ ਜੀ ਦੀ ਵੀ ਸੇਵਾ ਲਾਈ ਵੀ ਤੁਸੀਂ ਹੁਣ ਇਹ ਜਿਹੜੀ ਪੋਥੀ ਤਿਆਰ ਹੋਈ ਹੈ, ਗ੍ਰੰਥ ਤਿਆਰ ਹੋਇਆ, ਇਹਨੂੰ ਲਾਹੌਰ ਲੈ ਕੇ ਜਾਓ ਤੇ ਇਹਦੀ ਜਿਲਤ ਕਰਵਾ ਕੇ ਲਿਆਓ। ਭਾਈ ਬੰਨੋ ਜੀ ਲਾਹੌਰ ਗਏ ਨੇ ਤੇ ਇਤਿਹਾਸ ਇਹ ਲਿਖਦਾ ਵੀ ਜਦੋਂ ਇਹ ਗਏ ਨਾ, ਇਹਨਾਂ ਨੇ ਆਪਣੇ ਨਾਲ ਕੁਝ ਲਿਖਾਰੀ ਵੀ ਲੈ ਲਏ, ਲਿਖਣ ਵਾਲੇ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਇਹਨਾਂ ਬੇਨਤੀ ਕੀਤੀ ਵੀ ਸਤਿਗੁਰ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਲਾਹੌਰ ਮੈਂ ਸਤਿਗੁਰ ਪਾਤਸ਼ਾਹ ਆਦਿ ਬੀੜ ਦੇ ਜਿਲਤ ਕਰਾਉਣ ਜਾ ਰਿਹਾ, ਜੇ ਤੁਹਾਡਾ ਹੁਕਮ ਹੋਵੇ ਤੇ ਮੈਂ ਜਾਂਦਿਆਂ ਆਉਂਦਿਆਂ ਇਸ ਬੀੜ ਤੋਂ ਹੋਰ ਵੀ ਤਿਆਰ ਕਰ ਲਵਾਂ।
ਇਹ ਕਈ ਇਤਿਹਾਸਕਾਰਾਂ ਨੇ ਇਸ ਢੰਗ ਨਾਲ ਲਿਖਿਆ, ਕਈਆਂ ਨੇ ਲਿਖਿਆ ਵੀ ਨਹੀਂ, ਇਹਨੇ ਆਪਣੀ ਮਰਜ਼ੀ ਦੇ ਨਾਲ ਭਾਈ ਬੰਨੋ ਸਾਹਿਬ ਜੀ ਨੇ ਹੋਰ ਉਤਾਰਾ ਕਰ ਲਿਆ ਸੀ। ਹਾਲਾਂਕਿ ਉਹ ਬੀੜ ਦੇ ਵਿੱਚ ਬਾਅਦ ਵਿੱਚ ਬਹੁਤ ਕੁਝ ਕੱਚੀ ਬਾਣੀ ਦੇ ਰੂਪ ਵਿੱਚ ਅੰਕਿਤ ਹੋਇਆ। ਮੈਂ ਉਸ ਬੀੜ ਦੇ ਦੀਦਾਰ ਕੀਤੇ ਨੇ ਕਾਨਪੁਰ ਦੀ ਧਰਤੀ ਤੇ, ਉਹਦੇ ਅੰਦਰ ਮੀਰਾ ਜੀ ਦੇ ਵੀ ਬੋਲ ਸ਼ਬਦ ਲਿਖੇ ਹੋਏ ਨੇ, ਉਹਦੇ ਅੰਦਰ ਹੋਰ ਅਨੇਕਾਂ ਜਿਹੜਾ ਰਲਾ ਬਾਣੀ ਦਾ ਮੌਜੂਦ ਹੈ। ਇਸ ਕਰਕੇ ਉਸ ਬੀੜ ਨੂੰ ਖਾਰੀ ਬੀੜ ਕਿਹਾ ਜਾਂਦਾ ਸੀ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲੋਂ ਜਦੋਂ ਇਸ ਬੀੜ ਦੀ ਜਿਲਤ ਤਿਆਰ ਹੋ ਕੇ ਆਈ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਫਿਰ ਭਾਈ ਗੁਰਦਾਸ ਜੀ ਨੂੰ ਕਿਹਾ ਵੀ ਹੁਣ ਇਸ ਬੀੜ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸਰੂਪ ਆ ਗਿਆ। ਹੁਣ ਕੱਲ ਦੇ ਦਿਨ, ਕੱਲ ਦਾ ਦਿਨ ਕਿਹੜਾ ਜਿਹਨੂੰ ਆਪਾਂ ਅੱਜ ਮਨਾ ਰਹੇ ਹਾਂ, ਇੱਕ ਦਿਨ ਪਹਿਲੋਂ ਦੀ ਗੱਲ ਹੋ ਰਹੀ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਇਸ ਬੀੜ ਦਾ ਪ੍ਰਕਾਸ਼ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਕਰਨਾ ਹੈ। ਜਦੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਸਾਹਮਣੇ ਗੱਲ ਕਹੀ, ਭਾਈ ਸਾਹਿਬ ਭਾਈ ਗੁਰਦਾਸ ਜੀ ਬੜੇ ਆਮਲ ਫਾਜ਼ਲ ਸਨ, ਬਾਬਾ ਬੁੱਢਾ ਜੀ ਉੱਥੇ ਮੌਜੂਦ ਸਨ, ਹੋਰ ਅਨੇਕਾਂ ਸਿੱਖ ਸਤਿਗੁਰਾਂ ਦੇ ਚਰਨਾਂ ਵਿੱਚ ਮੌਜੂਦ ਸਨ। ਤੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਇਹ ਕੱਲ ਨੂੰ ਪ੍ਰਕਾਸ਼ ਕਰਨਾ ਹੈ, ਤੇ ਪ੍ਰਕਾਸ਼ ਕਰਨ ਤੋਂ ਪਹਿਲਾਂ ਸਾਡੇ ਮਨ ਵਿੱਚ ਇਹ ਖਿਆਲ ਹੈ ਵੀ ਇਹ ਜਿਹੜਾ ਗ੍ਰੰਥ ਹੈ, ਇਸ ਗ੍ਰੰਥ ਨੂੰ ਅਸੀਂ ਕਿੰਦੇ ਸਿਰ ਦੇ ਉੱਤੇ ਜ਼ਿੰਮੇਵਾਰੀ ਦਈਏ ਵੀ ਜਿਹੜਾ ਇਸ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸਰੂਪ ਨੂੰ ਇਸ ਸਥਾਨ ਤੋਂ ਜਿੱਥੇ ਬਾਬਾ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਗਈ ਸੀ ਨਾ, ਉਹਨੂੰ ਕਿਹਾ ਸੀ ਕੋਠਾ ਸਾਹਿਬ, ਜਿੱਥੇ ਤੁਸੀਂ ਅੱਜ ਮਹਾਰਾਜ ਜੀ ਦਾ ਸੁਖਾਸਨ ਵੇਖਦੇ ਹੋ, ਜਿੱਥੋਂ ਸਵੇਰੇ ਅੰਮ੍ਰਿਤ ਵੇਲੇ ਸਤਿਗੁਰਾਂ ਦਾ ਪਾਵਨ ਸਰੂਪ ਜਾਂਦਾ ਹੈ। ਇਹ ਇੱਕ ਉੱਚੀ ਥਾਂ ਸਤਿਗੁਰ ਨੇ ਤਿਆਰ ਕੀਤੀ ਸੀ, ਬਣਾਈ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ। ਸਰੋਵਰ ਦੇ ਅੰਦਰੋਂ ਜਿਹੜੀ ਮਿੱਟੀ ਨਿਕਲੀ ਸੀ ਨਾ, ਉਹ ਸਾਰੀ ਮਿੱਟੀ ਇਸ ਸਥਾਨ ਤੇ ਰੱਖੀ ਗਈ, ਇੱਕ ਉੱਚੀ ਥਾਂ ਬਣਾਈ। ਉਸ ਉੱਚੀ ਥਾਂ ਤੇ ਸਤਿਗੁਰਾਂ ਨੇ ਇੱਕ ਕੋਠਾ ਤਿਆਰ ਕਰਵਾਇਆ। ਉਸ ਜਗ੍ਹਾ ਤੇ ਸਤਿਗੁਰ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਸਰੂਪ ਰੱਖਿਆ ਜਦੋਂ ਬੀੜ ਤਿਆਰ ਹੋ ਕੇ ਆ ਗਈ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਾਹਮਣੇ ਬੜੀ ਵੱਡੀ ਇਹ ਵਿਚਾਰ ਸੀ ਵੀ ਇਸ ਬੀੜ ਨੂੰ ਤੇ ਆਪਾਂ ਤਿਆਰ ਕਰ ਲਿਆ, ਹੁਣ ਕੱਲ ਨੂੰ ਕੌਣ ਹੈ ਜਿਹਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਏ। ਸਤਿਗੁਰ ਪਾਤਸ਼ਾਹ ਜੀ ਦੇ ਸਾਹਮਣੇ ਫਿਰ ਸਾਰੇ ਮੁਖੀ ਸਿੱਖਾਂ ਦੇ ਵਿੱਚੋਂ ਨਾਮ ਸੀ ਬਾਬਾ ਬੁੱਢਾ ਜੀ ਦਾ, ਜਿਨ੍ਹਾਂ ਇੰਨੇ ਸਾਲ ਪਹਿਲੇ ਜਾਮੇ ਤੋਂ ਲੈ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਕ ਹੁਣ ਤੱਕ ਸੇਵਾ ਕੀਤੀ ਹੈ, ਗੁਰੂ ਦੇ ਹੁਕਮ ਨੂੰ ਪ੍ਰਵਾਨ ਕੀਤਾ, ਮੰਨਿਆ। ਐਸੀ ਕਰਨੀ ਵਾਲੇ ਸਿੱਖ ਬਾਬਾ ਬੁੱਢਾ ਜੀ ਨੂੰ ਸਤਿਗੁਰ ਪਾਤਸ਼ਾਹ ਜੀ ਨੇ ਫਿਰ ਅੱਜ ਦੇ ਦਿਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸਰੂਪ ਉਹਨਾਂ ਦੇ ਸੀਸ ਤੇ ਰੱਖਿਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪ ਚਵਰ ਸਾਹਿਬ ਕਰਦੇ ਰਹੇ ਨੇ। ਚਵਰ ਸਾਹਿਬ ਕਰਦਿਆਂ ਹੋਇਆਂ ਬੇਅੰਤ ਸੰਗਤਾਂ ਨੂੰ ਪਹਿਲਾਂ ਹੀ ਲਿਖਤੀ ਤੌਰ ਤੇ ਸੰਦੇਸ਼ ਭੇਜ ਦਿੱਤੇ ਗਏ ਸਨ ਵੀ ਭਾਦੋ ਸੁਦੀ ਇੱਕ ਨੂੰ, ਅੱਜ ਦਾ ਜਿਹੜਾ ਦਿਨ ਹੈ ਭਾਦੋ ਸੁਦੀ ਪਹਿਲੀ, ਉਸ ਵੇਲੇ 30 ਅਗਸਤ ਦਾ ਦਿਨ ਸੀ, 30 ਅਗਸਤ 1604। ਸਤਿਗੁਰ ਪਾਤਸ਼ਾਹ ਜੀ ਨੇ ਲਿਖਤੀ ਤੌਰ ਤੇ ਸੰਗਤਾਂ ਨੂੰ ਹੁਕਮਨਾਮੇ ਭੇਜੇ ਸਨ। ਬੇਅੰਤ ਸੰਗਤਾਂ ਹਰਮੰਦਰ ਸਾਹਿਬ ਜੀ ਦੇ ਅੰਦਰ ਹਾਜ਼ਰ ਹੋਈਆਂ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ। ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਚੌਰ ਸਾਹਿਬ ਕਰਦਿਆਂ ਹੋਇਆਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਸਰੂਪ ਨੂੰ ਬਾਬਾ ਬੁੱਢਾ ਜੀ ਦੇ ਸੀਸ ਦੇ ਉੱਪਰ ਰੱਖ ਕੇ ਪਾਤਸ਼ਾਹ ਜੀ ਹਰਮੰਦਰ ਸਾਹਿਬ ਜੀ ਦੇ ਅੰਦਰ ਪਹੁੰਚਦੇ ਨੇ। ਇੱਥੇ ਹਰਮੰਦਰ ਸਾਹਿਬ ਜੀ ਦੇ ਅੰਦਰ ਪੀੜ੍ਹਾ ਸਾਹਿਬ ਤੇ ਸਤਿਗੁਰ ਪਾਤਸ਼ਾਹ ਜੀ ਦਾ ਪਾਵਨ ਸਰੂਪ ਰੱਖਿਆ ਜਾਂਦਾ ਹੈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਣੈ ਸਭ ਪੰਥ। ਅਦਬ ਸਹਿਤ ਬੁੱਢਾ ਤਬ ਬੋਲਾ, ਲੇ ਆਵਾਜ਼ ਮੁਖੋ ਤਬ ਬੋਲਾ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਬਚਨ, ਜੋ ਪਹਿਲਾ ਹੁਕਮ ਉਸ ਵੇਲੇ ਆਇਆ, ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM। ਧੰਨ।